ਪ੍ਰਧਾਨ ਜੀ, ਕੀ ਕਾਰਨ ਕੀ ਰਹਿ ਗਿਆ? ਕੁਝ ਕਾਂਗਰਸੀ ਐਮਸੀਆਂ ਨੂੰ ਪਾਰਟੀ ਤੋਂ 5 ਸਾਲ ਦੇ ਲਈ ਬਾਹਰ ਕੱਢਿਆ ਗਿਆ, ਕੀ ਕਾਰਨ ਕੀ ਹੈ?
ਪਿਛਲੇ ਦਿਨੀਂ ਫਰਵਰੀ ਮਹੀਨੇ 'ਚ ਮੇਅਰ ਦੀ ਚੋਣ ਹੋਈ ਸੀ। ਉਦੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਉਲਟ ਇਹਨਾਂ ਕੌਂਸਲਰਾਂ ਨੇ ਵੋਟ ਪਾਈ। ਫਿਰ ਬੇਭਰੋਸਗੀ ਦਾ ਮਤਾ ਐਸੇ ਮਈ ਦੇ ਮਹੀਨੇ ਦੇ ਵਿੱਚ ਸ਼੍ਰੀ ਅਸ਼ੋਕ ਕੁਮਾਰ, ਜੋ ਸੀਨੀਅਰ ਡਿਪਟੀ ਮੇਅਰ ਹੈ, ਉਹਨਾਂ ਦੇ ਖਿਲਾਫ ਆਇਆ। ਉਸ ਮਤੇ ਦੇ ਉੱਤੇ ਵੀ ਇਹਨਾਂ ਨੇ ਦਸਤਖਤ ਕੀਤੇ ਔਰ ਜਿਹੜਾ ਮਤਾ ਬੇਭਰੋਸਗੀ ਦਾ ਆਇਆ, ਉਹਦੇ ਵਿੱਚ ਦੂਜੇ ਪਾਸੇ ਕੋਈ ਵੀ ਉਮੀਦਵਾਰ ਨਹੀਂ ਸੀ। ਬੇਭਰੋਸਗੀ ਦਾ ਮਤੇ 'ਚ ਸਿਰਫ ਕਾਂਗਰਸ ਪਾਰਟੀ ਦਾ ਉਮੀਦਵਾਰ ਸੀ। ਜਿਹੜੇ ਇਹ ਕੌਂਸਲਰ ਆਪਦੇ ਆਪ ਨੂੰ ਕਾਂਗਰਸੀ ਕਹਿੰਦੇ ਸੀ, ਉਹਨਾਂ ਨੇ ਉਦੋਂ ਵੀ ਬੇਭਰੋਸਗੀ ਦੇ ਮਤੇ ਦੇ ਉਲਟ ਮਤਾ ਵੋਟ ਪਾ ਕੇ ਕਾਂਗਰਸ ਨੂੰ ਨੁਕਸਾਨ ਕੀਤਾ। ਉਸ ਨੁਕਸਾਨ ਹੋਣ ਤੋਂ ਬਾਅਦ 'ਚ ਸਾਰਿਆਂ ਨੇ ਲਿਖ ਕੇ ਦਿੱਤਾ, ਜਿਸ ਨੂੰ ਮੈਂ ਫਾਰਵਰਡ ਕੀਤਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ। ਪੰਜਾਬ ਪ੍ਰਦੇਸ਼ ਨੇ ਜੋ ਸਾਡੇ ਡਿਸਪਲਿਨਰੀ ਕਮੇਟੀ ਦੇ ਚੇਅਰਮੈਨ ਅਵਤਾਰ ਹੈਨਰੀ ਜੀ, ਉਹਨਾਂ ਕੋਲੇ ਭੇਜਿਆ। ਉਹਨਾਂ ਵੱਲੋਂ 6 ਤਰੀਕ ਤੇ 7 ਤਰੀਕ ਨੂੰ ਇਹਨਾਂ ਨੂੰ ਨੋਟਿਸ ਜਾਰੀ ਹੋਏ। ਕੁਛ ਨੇ ਜਵਾਬ ਦਿੱਤੇ, ਕੁਛ ਨੇ ਜਵਾਬ ਨਹੀਂ ਦਿੱਤੇ। ਪਰ ਸਭ ਤੋਂ ਵੱਡੀ ਗੱਲ ਕੀ ਸੀ? ਜਿਹੜੇ 8 ਕੌਂਸਲਰ ਕੱਢੇ ਐ, ਇਹ 8 ਕੌਂਸਲਰਾਂ 'ਚੋਂ ਇੱਕ ਇੱਕ ਕੌਂਸਲਰ ਹੈ ਜਿਹੜਾ ਰਾਮਦਾਸ ਹਲਵਾਈ ਹੁੰਦੇ ਸੀ, ਉਹਨਾਂ ਦੀ ਨੂੰਹ ਹੈ ਮਮਤਾ ਸੈਣੀ, ਉਹਨਾਂ ਦਾ ਬੇਟਾ ਕਿੱਛੀ ਹੈ। ਉਹਨੇ ਤਿੰਨ ਵਾਰ ਕਾਂਗਰਸ ਦੇ ਉਲਟ ਲਗਾਤਾਰ ਵੋਟ ਪਾਈ। ਜਦੋਂ ਰਮਨ ਗੋਇਲ ਨੂੰ ਲਾਹਿਆ, ਉਦੋਂ ਵੀ ਪਾਈ, ਜਦੋਂ ਬਲਜਿੰਦਰ ਸਿੰਘ ਠੇਕੇਦਾਰ ਕਾਂਗਰਸ ਦੇ ਉਮੀਦਵਾਰ ਸੀ, ਉਦੋਂ ਵੀ ਪਾਈ ਤੇ ਤੀਸਰੀ ਵਾਰ ਅਸ਼ੋਕ ਪ੍ਰਧਾਨ ਦੀ ਜਦੋਂ ਹੁਣ ਸੀ ਬੇਭਰੋਸਗੀ, ਉਦੋਂ ਵੀ ਉਲਟ ਵੋਟ ਪਾਈ। ਜਿਹੜੇ ਬਾਕੀ 7 ਕੌਂਸਲਰ ਹੈ, ਇਹਨਾਂ ਨੇ ਲਗਾਤਾਰ ਦੋ ਵਾਰ ਮੇਅਰ ਦੀ ਚੋਣ ਵੇਲੇ ਤੇ ਹੁਣ ਬੇਭਰੋਸਗੀ ਦੇ ਮਤੇ ਵੇਲੇ ਲਗਾਤਾਰ ਦੋਨੇ ਵਾਰ ਕਾਂਗਰਸ ਦੇ ਉਲਟ ਵੋਟ ਪਾਈ, ਜਿਹਦੇ ਵਿੱਚ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਬਠਿੰਡੇ ਆਏ, ਉਦੋਂ ਇਹਨਾਂ ਨੂੰ ਬੁਲਾਇਆ ਗਿਆ, ਇਹਨਾਂ ਨੇ ਬਾਈਕਾਟ ਕੀਤਾ, ਇਹ ਪਾਰਟੀ ਦੀ ਮੀਟਿੰਗ 'ਚ ਨਹੀਂ ਆਏ। ਸੰਦੀਪ ਸੰਧੂ ਜੀ ਆਏ, ਉਹਨਾਂ ਨੇ ਮਿਲਣਾ ਚਾਹਿਆ, ਉਦੋਂ ਇਹ ਮੀਟਿੰਗ 'ਚ ਨਹੀਂ ਆਏ। ਇਸ ਤੋਂ ਇਲਾਵਾ ਮੈਂ ਇਹਨਾਂ ਨੂੰ ਨਿੱਜੀ ਤੌਰ ਤੇ ਜਾ ਜਾ ਕੇ ਬੇਨਤੀਆਂ ਕੀਤੀਆਂ, ਜਥੇਬੰਦੀ ਨੇ ਬੇਨਤੀਆਂ ਕੀਤੀਆਂ, ਸਾਰਿਆਂ ਨੇ ਬੇਨਤੀਆਂ ਕੀਤੀਆਂ, ਪਰ ਇਹਨਾਂ ਨੇ ਪਰਵਾਹ ਨਹੀਂ ਮੰਨੀ। ਜਿਹੜੇ ਬੰਦਿਆਂ ਨੇ ਪਰਵਾਹ ਨਹੀਂ ਮੰਨੀ, ਆਪਦੇ ਨਿੱਜੀ ਹਿੱਤਾਂ ਵਾਸਤੇ, ਨਿੱਜੀ ਫਾਇਦਿਆਂ ਵਾਸਤੇ ਆਮ ਆਦਮੀ ਪਾਰਟੀ ਦੀ ਡੁੱਬਦੀ ਝੋਲੀ ਵਿੱਚ ਬਹਿ ਕੇ ਇਹ ਕੰਮ ਕੀਤਾ ਹੈ, ਤੇ ਫਿਰ ਉਹਨਾਂ ਦਾ ਇਸ ਪਾਰਟੀ 'ਚ ਕੋਈ ਸਥਾਨ ਨਹੀਂ ਸੀ।
ਅੱਜ ਉਹਨਾਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਹਿੰਦੇ ਪਾਰਟੀ ਨਾਲ ਸਾਡੀ ਕੋਈ ਨਾਰਾਜ਼ਗੀ ਨਹੀਂ, ਮੌਜੂਦਾ ਜ਼ਿਲ੍ਹਾ ਪ੍ਰਧਾਨ ਨੇ ਸਾਨੂੰ ਬਹੁਤ ਖਰਾਬ ਕੀਤਾ ਗਿਆ। ਜੇਕਰ ਗੱਲ ਕੀਤੀ ਜਾਵੇ ਤਾਂ ਬੇਭਰੋਸਗੀ ਮਤਾ ਸਾਡੀ ਮਜਬੂਰੀ ਸੀ, ਸਾਡੀ ਸੁਣਵਾਈ ਨਹੀਂ ਹੁੰਦੀ ਸੀ, ਕਾਂਗਰਸ ਦੇ ਸੀਨੀਅਰ ਡਿਪਟੀ ਮੇਅਰ ਕਰਦੇ ਸੀ।
ਦੇਖੋ, ਜਿੱਥੋਂ ਤੱਕ ਤਾਂ ਜ਼ਿਲ੍ਹਾ ਪ੍ਰਧਾਨ ਨਾਲ ਉਹਨਾਂ ਦਾ ਕੋਈ ਗਿਲਾ, ਮੈਨੂੰ ਤਾਂ ਅੱਜ ਤੱਕ ਉਹਨਾਂ ਨੇ ਕੋਈ ਗਿਲਾ ਹੀ ਨਹੀਂ ਜ਼ਾਹਰ ਕੀਤਾ। ਮੇਰੇ ਪ੍ਰਤੀ ਉਹਨਾਂ ਨੇ ਕਾਂਗਰਸ ਹਾਈ ਕਮਾਂਡ ਕੋਲੇ ਗਿਲਾ ਨਹੀਂ ਜ਼ਾਹਰ ਕੀਤਾ। ਜਿਹੜੇ ਸਾਥੀ 8 ਕੱਢੇ ਐ, ਇਹ ਤਾਂ ਰੋਜ਼ ਨਿੱਜੀ ਮੇਰੇ ਨਾਲ ਵਰਤਦੇ ਸੀ, ਮੇਰੇ ਕੋਲੇ ਕੰਮ ਆਉਂਦੇ ਸੀ, ਮੈਂ ਇਹਨਾਂ ਨੂੰ ਫੋਨ ਕਰਦਾ ਸੀ, ਕੋਈ ਦਿੱਕਤ ਨਹੀਂ ਸੀ। ਜਿਹੜੇ ਇਹਨਾਂ ਨੂੰ ਕੱਢੇ, ਆਪਦੀ ਪੀੜ੍ਹੀ ਨੀਚੇ ਸੋਟਾ ਮਾਰ ਕੇ ਦੇਖਣ, ਇਹਨਾਂ ਨੇ ਕਾਂਗਰਸ ਪਾਰਟੀ ਦੀ ਟਿਕਟ ਲੈ ਕੇ ਜਿੱਤ ਕੇ, ਕਾਂਗਰਸ ਪਾਰਟੀ ਦੇ ਉਮੀਦਵਾਰ ਬਣ ਕੇ, ਕਾਂਗਰਸ ਪਾਰਟੀ ਦੇ ਲੋਕਾਂ ਦਾ ਵਿਸ਼ਵਾਸ ਲੈ ਕੇ, ਲੋਕਾਂ ਦਾ ਵਿਸ਼ਵਾਸ ਇਹਨਾਂ ਨੇ ਆਪਦੇ ਇਲਾਕਿਆਂ ਦਾ ਵਿਸ਼ਵਾਸ ਤਾਂ ਤੋੜਿਆ ਹੀ ਤੋੜਿਆ, ਕਾਂਗਰਸ ਪਾਰਟੀ ਦਾ ਵੀ ਵਿਸ਼ਵਾਸ ਤੋੜਿਆ। ਦੋ ਵਾਰ ਲਗਾਤਾਰ ਲੀਡਰਸ਼ਿਪ ਦੇ ਕਹਿਣ ਦੇ ਬਾਵਜੂਦ ਵੋਟ ਪਾਈ। ਇਸ ਕਰਕੇ ਮੇਰੇ ਨਾਲ ਇਹਨਾਂ ਦਾ ਕੋਈ ਨਿੱਜੀ ਰੋਸ ਨਹੀਂ। ਰਾਜਨ ਗਰਗ ਕੁਝ ਨਹੀਂ, ਮੈਨੂੰ ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਬਣਾਇਆ, ਮੇਰੇ ਕੋਲੇ ਸ਼ਿਕਾਇਤ ਆਈ, ਮੈਂ ਫਾਰਵਰਡ ਕਰਤੀ।
ਉਹ ਕਹਿੰਦੇ ਵੀ ਇਕੱਲਾ ਸਾਨੂੰ ਹੀ ਨੋਟਿਸ ਕੱਢਿਆ ਗਿਆ ਪਾਰਟੀ 'ਚੋਂ, ਹੋਰਾਂ ਨੇ ਵੀ ਉਹਨਾਂ ਖਿਲਾਫ ਵੋਟ।
ਜਿਹੜੇ ਹੋਰ ਬੰਦੇ ਸੀ, ਉਹਨਾਂ ਨੇ ਦੋਨੇ ਵਾਰ ਪਹਿਲਾਂ ਕਾਂਗਰਸ ਨੂੰ ਵੋਟ ਪਾਈ ਸੀ, ਇਸ ਵਾਰ ਉਹਨਾਂ ਨੇ ਬਾਈਕਾਟ ਕੀਤਾ ਸੀ। ਉਹਨਾਂ ਨੂੰ ਨੋਟਿਸ ਜਾਰੀ ਹੋਏ ਆ, ਉਹਨਾਂ ਨੇ ਨੋਟਿਸਾਂ ਦੇ ਰਿਪਲਾਈ ਦਿੱਤੇ ਆ। ਇਹ ਨਹੀਂ ਕਿ ਉਹਨਾਂ ਨੂੰ ਬਖਸ਼ ਦਿੱਤਾ ਗਿਆ ਹੈ, ਉਹ ਵਿਚਾਰ ਅਧੀਨ ਹੈ। ਪਰ ਇਹਨਾਂ ਦੀ ਕੁਤਾਹੀ ਕਦੇ ਵੀ ਬਖਸ਼ਣ ਵਾਲੀ ਨਹੀਂ ਸੀ। ਲਗਾਤਾਰ ਤਿੰਨ ਵਾਰ ਤੇ ਦੋ ਵਾਰ ਤੁਸੀਂ ਕਾਂਗਰਸ ਪਾਰਟੀ ਦੇ ਉਲਟ ਵੋਟ ਪਾ ਕੇ ਆਪਦੇ ਆਪ ਨੂੰ ਕਾਂਗਰਸੀ ਕਹੋ, ਇਹ ਗੱਲ ਕਾਂਗਰਸ ਪਾਰਟੀ ਨੂੰ ਮਨਜ਼ੂਰ ਨਹੀਂ।
ਕਹਿੰਦੇ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ, ਤੁਹਾਨੂੰ ਤਾਂ ਟਾਰਗੇਟ ਕੀਤਾ ਗਿਆ।
ਐਸਸੀ ਭਾਈਚਾਰੇ ਦਾ ਇਹਦੇ ਵਿੱਚ ਕੋਈ ਤਅੱਲੁਕ ਨਹੀਂ ਹੈ। ਜੇ ਐਸਸੀ ਭਾਈਚਾਰੇ ਦੀ ਉਹ ਗੱਲ ਕਰਦੇ ਤਾਂ ਅਸ਼ੋਕ ਪ੍ਰਧਾਨ ਜੋ ਸੀਨੀਅਰ ਡਿਪਟੀ ਮੇਅਰ ਨੇ, ਉਹ ਬੀਸੀ ਕੈਟਾਗਰੀ ਚੋਂ ਸੀ। ਇਹ ਫਿਰ ਇਹਨਾਂ ਨੇ ਉਹਨਾਂ ਨੂੰ ਵੀ ਨਹੀਂ ਵੋਟ ਪਾਈ। ਜਿੱਥੋਂ ਤੱਕ ਸਵਾਲ ਹੈ, ਇਹਦੇ ਵਿੱਚ ਜਿਹੜੇ ਕੋਈ ਪਾਰਟੀ ਚੋਂ ਬੰਦੇ ਕੱਢੇ ਗਏ ਹੈ, ਪਹਿਲਾਂ ਵੀ ਕੱਢੇ ਹੈ, ਉਹਦੇ ਵਿੱਚ ਐਸਸੀ ਬੀਸੀ ਦਾ ਕੋਈ ਤਅੱਲੁਕ ਹੀ ਨਹੀਂ। ਇਹ ਤਾਂ ਸਿਰਫ ਇੱਕ ਪ੍ਰੋਪੇਗੈਂਡਾ ਹੈ। ਇਹ ਕੀ ਹੈ ਵੀ ਬੀਜੇਪੀ ਦੇ ਹੱਥ 'ਚ ਖੇਡ ਰਹੇ ਹੈ। ਇਹ ਬੀਜੇਪੀ ਦੇ ਜਦੋਂ ਲੀਡਰ ਬਠਿੰਡੇ ਆਉਂਦੇ ਆ, ਉਹਨਾਂ ਦੇ ਹੱਥ 'ਚ ਖੇਡਦੇ ਆ ਤੇ ਬੀਜੇਪੀ ਦਾ ਇਹਨਾਂ ਨੇ ਏਜੰਡਾ ਫੜ ਲਿਆ। ਉਹ ਜਿਵੇਂ ਬੀਜੇਪੀ ਹਿੰਦੂ ਮੁਸਲਮਾਨ, ਇਹਨਾਂ ਨੇ ਸ਼ਹਿਰ 'ਚ ਆਪਦਾ ਦਲਿਤਾਂ ਵਾਲਾ ਕਾਰਡ ਚਲਾ ਲਿਆ। ਇਸ ਕਰਕੇ ਸਾਰੀਆਂ ਬੇਬੁਨਿਆਦੀ ਗੱਲਾਂ। ਇਹਨਾਂ ਨੂੰ ਉਦੋਂ ਨਹੀਂ ਪਤਾ ਸੀ ਜਦੋਂ ਕਾਂਗਰਸ ਇਹਨਾਂ ਨੂੰ ਟਿਕਟ ਦਿੰਦੀ ਸੀ, ਉਦੋਂ ਦਲਿਤਾਂ ਨੂੰ ਦਿੱਤੀ। ਜਦੋਂ ਕਾਂਗਰਸ ਨੇ ਇਹਨਾਂ ਨੂੰ ਜਿਤਾਇਆ, ਉਦੋਂ ਇਹ ਦਲਿਤ ਸੀ। ਜਦੋਂ ਕਾਂਗਰਸ ਨੇ ਇਹਨਾਂ ਨੂੰ ਕਾਂਗਰਸ ਦੇ ਹੱਕ 'ਚ ਵੋਟ ਪਾਉਣੀ ਚਾਹੀ, ਉਦੋਂ ਇਹ ਆਪਦਾ ਫਰਜ਼ ਭੁੱਲ ਗਏ। ਇਹ ਬਿਲਕੁਲ ਗਲਤ ਗੱਲ ਹੈ।
ਜੇਕਰ ਉਹ ਪਾਰਟੀ 'ਚ ਵਾਪਸ ਆਉਂਦੇ, ਕੀ ਰੱਖਿਆ ਜਾਵੇਗਾ ਉਹਨੂੰ?
ਪਾਰਟੀ 'ਚ ਵਾਪਸ ਆਉਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਨਾ ਹੀ ਮੇਰਾ ਅਖਤਿਆਰ ਹੈ। ਅਗਰ ਉਹ ਕਿਸੇ ਵੇਲੇ ਪਾਰਟੀ 'ਚ ਵਾਪਸ ਆਉਣਾ ਚਾਹੁੰਦੇ, ਉਹਨਾਂ ਨੂੰ ਅਪੀਲ ਕਰਨੀ ਪੈਣੀ ਹੈ ਆਪਦੀ, ਆਪਦੀ ਅਪੀਲ ਕਰ ਲੈਣ, ਮੈਨੂੰ ਕੀ ਇਤਰਾਜ਼ ਹੈ? ਆਪਦਾ ਦੱਸਣ ਦੁੱਖ ਦਰਦ ਜਾ ਕੇ। ਜੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਜਾ ਕੇ ਉਹਨਾਂ ਦੀਆਂ ਪਾਰਟੀਆਂ 'ਚ ਸ਼ਰਾਬ ਦੇ ਨਾਲ ਨੱਚਦੇ ਹੋਏ ਫੋਟੋਆਂ ਪਾ ਕੇ ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਹੁਕਮ ਦੀ ਹੁਕਮ ਅਦੂਲੀ ਕਰਕੇ, ਜਨਰਲ ਸੈਕਟਰੀ ਸੰਦੀਪ ਸੰਧੂ ਜੀ ਦੇ ਆਉਣ ਤੇ ਉਹਨਾਂ ਦੀ ਗੱਲ ਨਾ ਮੰਨ ਕੇ ਜੇ ਫੇਰ ਵੀ ਪਾਰਟੀ 'ਚ ਵਾਪਸ ਆਉਂਦੇ, ਫਿਰ ਮੈਨੂੰ ਕੀ ਇਤਰਾਜ਼ ਹੈ? ਪਰ ਮੈਨੂੰ ਨਹੀਂ ਲੱਗਦਾ ਕਿ ਕਦੇ ਉਹਨਾਂ ਵਾਸਤੇ ਪਾਰਟੀ 'ਚ ਇਹ ਰਾਸਤੇ ਖੁੱਲਣਗੇ।
ਕਿੰਨੇ ਕੁ MC ਗਏ ਸੀ ਉਸ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ?
ਸਾਰੇ ਸ਼ਹਿਰ ਨੂੰ ਹੀ ਪਤਾ ਜੀ, ਜਿਹੜੇ ਜਾਂਦੇ ਸੀ ਉਹਨਾਂ ਦਾ ਹਸ਼ਰ ਦੇਖ ਹੀ ਲਿਆ ਤੁਸੀਂ।